ਇਹ ਪ੍ਰੋਬਲਮ ਕਦੋਂ ਆਈ, ਕਿੱਦਾਂ ਪਤਾ ਲੱਗਾ ਤੇ ਕਿਵੇਂ ਜ਼ਿੰਦਗੀ 'ਚ ਅੱਗੇ ਵਧੇ ਹੋ ਤੁਸੀਂ?
ਸਰ, ਮੇਰੀ ਇਹ ਪ੍ਰੋਬਲਮ ਆਈ 14 ਮਹੀਨਿਆਂ ਦਾ ਜਦੋਂ ਮੈਂ, ਉਦੋਂ ਮੈਨੂੰ ਪ੍ਰੋਬਲਮ ਹੋਈ ਹੈ, ਬੁਖਾਰ 'ਚ ਪੋਲੀਓ ਹੋ ਗਿਆ।
ਆਮ ਇਨਸਾਨ ਨਾਲੋਂ ਤੇ ਵੱਖਰੇ ਹੀ ਹੋ ਜਾਂਦੇ ਹਾਂ ਆਪਾਂ ਜਦੋਂ, ਹਨਾ, ਤੇ ਕਿੰਨਾ ਕੁ ਮੁਸ਼ਕਿਲ ਰਹੀ ਤੁਹਾਡੇ ਲਈ?
ਸਰ, ਆਮ ਇਨਸਾਨ ਨਾਲ ਤਾਂ ਵੱਖਰੇ ਆ, ਪਰ ਮੈਂ ਕਦੀ ਹਿੰਮਤ ਨਹੀਂ ਛੱਡੀ ਅੱਜ ਤੱਕ।
ਨਸ਼ੇ ਨਾਲ ਕੁਝ ਵੱਖਰੀ ਹੈਗੀ ਹੈ ਗੱਲਬਾਤ?
ਨਸ਼ੇ ਨਾਲ ਸਰ ਇਹੋ ਹੀ ਹੈ, ਮੇਰੇ ਬ੍ਰਦਰ ਦੀ ਡੈਥ ਹੋਈ ਹੈ 85 ਸਾਲ, 85 ਦੀ ਕਿਲੋ weight 'ਚ ਉਹਦੀ ਬਾਕਸਿੰਗ ਦੀ ਗੇਮ ਸੀ, ਫੌਜ ਦੀ ਨੌਕਰੀ ਕਰਦਾ ਸੀ ਉਹ।
ਕੀ ਫੈਸਿਲਿਟੀਜ਼ ਮਿਲਦੀਆਂ ਵੱਖਰੀਆਂ, ਕੰਪਨੀ ਕੀ ਦਿੰਦੀ?
ਸਰ, ਮੈਨੂੰ ਕੰਪਨੀ ਜਿਹੜਾ ਮੈਨੂੰ ਦੂਜੇ ਮੁੰਡਿਆਂ ਨੂੰ ਆਰਡਰ ਪੈਂਦਾ ਵਾ 20 ਰੁਪਏ ਦਾ ਤੇ ਮੈਨੂੰ ਆਰਡਰ ਪੈਂਦਾ ਵਾ 80 ਰੁਪਏ ਦਾ।
ਇਹ ਮਾਂ ਖੁਸ਼ ਹੁੰਦੀ ਹੈ ਕਿ ਮੇਰਾ ਮੁੰਡਾ ਇਸ ਉਮਰ 'ਚ ਇਸ ਹਾਲਤ 'ਚ ਵੀ ਮਿਹਨਤ ਕਰ ਰਿਹਾ? ਆਮ ਇੱਕ ਲੋਕਾਂ ਨਾਲੋਂ ਤਾਂ ਇਹ ਵੱਖਰੇ ਹੀ ਹੋ ਤੁਸੀਂ।
ਸਰ, ਮਾਂ ਨੂੰ ਖੁਸ਼ੀ ਤੇ ਹੁੰਦੀ ਆ। ਮਾਂ ਨੂੰ ਹੁਣ ਮੰਨ ਲਓ ਵੀ ਪੁੱਤ ਲਿਆ ਕੇ ਪੈਸੇ ਫੜਾਏਗਾ ਤੇ ਮਾਂ ਨੂੰ ਤੇ ਖੁਸ਼ੀ ਹੋਏਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Sanjha TV ਤੇ ਮੈਂ ਹਾਂ ਤੁਹਾਡੇ ਨਾਲ ਵਸੀਮ ਸਿੰਘ ਕੰਵਲ ਹੈ। Amritsar ਦੇ ਵਿੱਚ ਮੌਜੂਦ ਹਾਂ। ਅਕਸਰ ਹੀ Amritsar ਦੇ ਵਿੱਚ ਇਹੋ ਜਿਹੇ ਲੋਕ ਦੇਖਣ ਨੂੰ ਮਿਲਦੇ ਨੇ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਕੇ ਨਾਮ ਜਿਹੜਾ ਵਾ ਆਪਣੀ ਜ਼ਿੰਦਗੀ ਦੇ ਵਿੱਚ ਵਧਾਉਂਦੇ ਨੇ। ਪਰ ਦੇਖਿਆ ਜਾਵੇ ਮੋਟੀਵੇਸ਼ਨਲ ਲੋਕ ਵੀ ਇੱਥੇ Amritsar 'ਚ ਬਹੁਤ ਨੇ ਜਿਹੜੇ ਜ਼ਿੰਦਗੀ ਦੇ ਵਿੱਚ ਹਾਰੇ ਹੁੰਦੇ ਨੇ, ਪਰ ਫਿਰ ਵੀ ਜ਼ਿੰਦਗੀ ਦੇ ਨਾਲ ਲੜ ਕੇ ਅੱਗੇ ਵੱਧਦੇ ਨੇ ਤੇ ਲੋਕਾਂ ਨੂੰ ਇਹ ਦਿਖਾਉਂਦੇ ਨੇ ਕਿ ਜ਼ਿੰਦਗੀ ਬੇਸ਼ੱਕ ਸਹੀ ਨਹੀਂ ਆ, ਪਰ ਮੈਂ ਅੱਗੇ ਵੱਧ ਸਕਦਾ ਹਾਂ, ਕੁਛ ਕਰ ਸਕਦਾ ਹਾਂ। ਇਹੋ ਜਿਹੀ ਜਿਹੜੀ ਮਿਸਾਲ ਹੈ, ਤੁਹਾਨੂੰ ਇੱਕ ਇਹੋ ਜਿਹੇ ਵੀਰ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਕਿ ਫਿਜ਼ੀਕਲੀ ਠੀਕ ਨਹੀਂ ਨੇ, ਚੈਲੰਜ ਨੇ, ਪਰ ਜ਼ਿੰਦਗੀ ਦੇ ਵਿੱਚ ਕੰਮ ਕਰ ਰਹੇ ਨੇ, ਅੱਗੇ ਵੱਧ ਰਹੇ ਨੇ, ਪਰਿਵਾਰ ਚਲਾ ਰਹੇ ਨੇ। ਇੱਕ ਅਕਸਰ ਹੀ ਲੋਕਾਂ ਨੂੰ ਨਾ ਇੱਕ ਹਮੇਸ਼ਾ ਇੱਕ ਗੱਲ ਮਨ ਦੇ ਵਿੱਚ ਆਉਂਦੀ ਹੈ ਕਿ ਮੈਂ ਠੀਕ ਨਹੀਂ ਹਾਂ, ਰੱਬ ਨਾਲ ਸ਼ਿਕਾਇਤ ਰਹਿੰਦੀ ਹੈ ਤੇ ਉਹ ਜ਼ਿੰਦਗੀ 'ਚ ਅੱਗੇ ਨਹੀਂ ਵੱਧ ਪਾਉਂਦੇ। ਪਰ ਇਹੋ ਜਿਹੇ ਜਿਹੜੇ ਇਨਸਾਨਾਂ ਨੂੰ ਸਾਨੂੰ ਦੇਖ ਕੇ ਸਿੱਖਣਾ ਚਾਹੀਦਾ ਕਿ ਜੇ ਇਹੋ ਜਿਹੇ ਇਨਸਾਨ ਅੱਗੇ ਵੱਧ ਸਕਦੇ ਨੇ, ਘਰ ਚਲਾ ਸਕਦੇ ਨੇ, ਤੇ ਅਸੀਂ ਕਿਉਂ ਨਹੀਂ। ਗੱਲਬਾਤ ਵੀਰ ਜੀ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਦਾ?
ਹਰਮਨਦੀਪ ਸਿੰਘ ਹੈ ਜੀ।
ਹਾਂਜੀ ਹਰਮਨ ਜੀ, ਪਹਿਲਾਂ ਤਾਂ ਜਾਣਨਾ ਚਾਹਾਂਗੇ ਜਿਹੜਾ ਤੁਹਾਡੀ ਫਿਜ਼ੀਕਲ ਤੁਸੀਂ ਠੀਕ ਨਹੀਂ ਹੈ, ਇਹ ਪ੍ਰੋਬਲਮ ਕਦੋਂ ਆਈ, ਕਿੱਦਾਂ ਪਤਾ ਲੱਗਾ ਤੇ ਕਿਵੇਂ ਜ਼ਿੰਦਗੀ 'ਚ ਅੱਗੇ ਵਧੇ ਹੋ ਤੁਸੀਂ?
ਸਰ, ਮੇਰੀ ਇਹ ਪ੍ਰੋਬਲਮ ਆਈ 14 ਮਹੀਨਿਆਂ ਦਾ ਜਦੋਂ ਮੈਂ, ਉਦੋਂ ਮੈਨੂੰ ਪ੍ਰੋਬਲਮ ਹੋਈ ਹੈ, ਬੁਖਾਰ 'ਚ ਪੋਲੀਓ ਹੋ ਗਿਆ। ਉਦੋਂ ਡਾਕਟਰ ਤੁਹਾਨੂੰ ਪਤਾ ਪਿੰਡਾਂ 'ਚ ਇੰਨੇ ਸਿਆਣੇ ਨਹੀਂ ਹੁੰਦੇ। 47 ਸਾਲ ਮੇਰੀ ਉਮਰ ਹੈ ਇਸ ਟਾਈਮ ਤੇ 47 ਸਾਲ ਮੇਰੀ ਉਮਰ ਆ।
ਜੀ। ਤੇ ਕਿਸ ਤਰ੍ਹਾਂ ਮਤਲਬ ਕਿ ਮੁਸ਼ਕਿਲ ਤੇ ਹੋਈ ਹੋਏਗੀ ਭਾਈ ਜ਼ਿੰਦਗੀ ਦੇ ਵਿੱਚ ਅੱਗੇ ਵੱਧਦੇ ਆ, ਕਿਉਂਕਿ ਆਮ ਇਨਸਾਨ ਨਾਲੋਂ ਤੇ ਵੱਖਰੇ ਹੀ ਹੋ ਜਾਂਦੇ ਹਾਂ ਆਪਾਂ ਜਦੋਂ, ਹਨਾ, ਤੇ ਕਿੰਨਾ ਕੁ ਮੁਸ਼ਕਿਲ ਰਹੀ ਤੁਹਾਡੇ ਲਈ?
ਸਰ, ਆਮ ਇਨਸਾਨ ਨਾਲ ਤਾਂ ਵੱਖਰੇ ਆ, ਪਰ ਮੈਂ ਕਦੀ ਹਿੰਮਤ ਨਹੀਂ ਛੱਡੀ ਅੱਜ ਤੱਕ। ਚਲੋ ਮੈਂ ਕਹਿੰਦਾ ਇਨਸਾਨ ਨਾਲ ਆਮ ਇਨਸਾਨ ਤਾਂ ਚਲੋ ਤੁਰ ਫਿਰ ਸਕਦਾ ਵਾ, ਮੈਂ ਨਹੀਂ ਚਲੋ ਤੁਰ ਫਿਰ ਸਕਦਾ, ਪਰ ਮੈਂ ਉਹਨਾਂ ਦੇ ਬਰਾਬਰ ਲੈਵਲ 'ਤੇ ਹੀ ਕੰਮ ਕਰ ਰਿਹਾ ਵਾਂ। ਮੈਂ ਉਹਨਾਂ ਤੋਂ ਘੱਟ ਕੰਮ ਨਹੀਂ ਕਰ ਰਿਹਾ। ਮੈਂ ਹਿੰਮਤ ਨਹੀਂ ਛੱਡਦਾ ਕਦੀ ਵੀ। ਤੇ ਮੈਂ ਕਹਿੰਦਾ ਵੀ ਹਿੰਮਤ ਨਾ ਛੱਡੋ, ਹਿੰਮਤ ਛੱਡਣ ਨਾਲ ਕੋਈ ਨਹੀਂ ਮਸਲਾ ਹੱਲ ਹੁੰਦਾ। ਹਿੰਮਤ ਛੱਡਾਂਗੇ ਆਪਣਾ ਨੁਕਸਾਨ ਆ, ਜੇ ਹਿੰਮਤ ਛੱਡ ਕੇ ਬਹਿ ਜਾਂਗੇ ਤਾਂ ਆਪਣੇ ਸਰੀਰ ਦਾ ਨੁਕਸਾਨ ਵੀ ਹੋਊਗਾ, ਉਹਦੇ 'ਚ ਆਪਣਾ ਸਰੀਰ ਵੀ ਖਰਾਬ ਹੋਊਗਾ। ਵੀ ਆਪਾਂ ਜਦੋਂ ਹਿੰਮਤ ਹੀ ਛੱਡਤੀ ਤਾਂ ਫਿਰ ਬੰਦੇ ਦੇ ਅੰਦਰ ਕੀ ਰਹਿ ਗਿਆ? ਕੁਛ ਨਹੀਂ ਰਹਿੰਦਾ ਬੰਦੇ ਦੇ ਅੰਦਰ, ਖਤਮ ਹੋ ਜਾਂਦਾ ਬੰਦਾ।
ਭਾਜੀ, ਕਦੀ ਰੱਬ ਦੇ ਨਾਲ ਗਿਲੇ ਸ਼ਿਕਵੇ ਹੁੰਦੇ ਨੇ ਕਿ ਰੱਬਾ, ਮੈਨੂੰ ਇੱਦਾਂ ਦਾ ਕਿਉਂ ਬਣਾਇਆ, ਮੈਨੂੰ ਵੀ ਸਹੀ ਬਣਾ ਲੈਂਦਾ, ਕਿ ਇੰਨੇ ਲੋਕ ਸੀਗੇ ਤੇ ਮੈਨੂੰ ਕਿਉਂ ਇਹੋ ਜਿਹਾ ਚੁਣਿਆ? ਕਦੀ ਰੱਬ ਨਾਲ ਗਿਲੇ ਸ਼ਿਕਵੇ ਹੁੰਦੇ ਨੇ?
ਨਹੀਂ ਸਰ, ਕਿਸੇ ਵੇਲੇ ਰੱਬ ਨੂੰ ਮਾੜਾ ਚੰਗਾ ਨਹੀਂ ਬੋਲੀਦਾ। ਰੱਬ ਨੇ ਜਿੱਥੇ ਰੱਖਿਆ ਵਾ, ਚਲੋ ਉਹਨੇ ਕੋਈ ਸੋਚ ਕੇ ਰੱਖਿਆ ਹੋਊਗਾ, ਜਾਂ ਮੇਰੇ ਕਰਮ ਮਾੜੇ ਆ ਅਤੇ ਜਾਂ ਮੇਰੇ ਘਰਦਿਆਂ ਨੇ ਮਾੜੇ ਕਰਮ ਕੀਤੇ ਹੋਣਗੇ। ਰੱਬ 'ਤੇ ਕਾਹਦਾ ਸ਼ਿਕਵਾ ਕਰਨਾ ਵਾ? ਰੱਬ ਨੇ ਜਿੱਥੇ ਰੱਖਿਆ, ਰੱਖਿਆ ਵਾ। ਰੱਬ ਨੇ ਜੇ ਚਲੋ ਇਸ ਤਰ੍ਹਾਂ ਕੀਤਾ ਵਾ ਤਾਂ ਉਹਨੇ ਰੋਟੀ ਦਾ ਜ਼ਰੀਆ ਹੀ ਬਣਾਇਆ ਵਾ, ਰੋਟੀ ਦਾ ਜ਼ਰੀਆ ਬਣਾਇਆ, ਉਹਨੇ ਰੋਟੀ ਖਾਣ ਨੂੰ ਦੇ ਰਿਹਾ ਨਾ। ਮੰਨ ਲਓ ਜੇ ਸਹੀ ਵੀ ਹੁੰਦਾ ਤਾਂ ਮੈਂ ਵੀ ਕਿਤੇ ਨਸ਼ਿਆਂ 'ਚ ਪਿਆ ਹੁੰਦਾ। ਬੰਦੇ ਦੀ ਸੋਚ ਬਦਲ ਜਾਂਦੀ ਹੈ ਜਦੋਂ ਬੰਦਾ ਸਹੀ ਹੁੰਦਾ, ਬੰਦਾ ਕਹਿੰਦਾ ਵੀ ਆਹ ਕਰੋ, ਉਹ ਕਰੋ। ਬੰਦੇ ਦੀ ਚਲੋ ਮਹਾਰਾਜ ਨੇ ਜਿੱਥੇ ਰੱਖਿਆ ਉੱਥੇ ਵਧੀਆ ਰੱਖਿਆ। ਮੈਨੂੰ ਬਹੁਤ ਵਧੀਆ ਲੱਗਦਾ ਵਾ ਕਿ ਚਲੋ ਮੈਨੂੰ ਜ਼ੋਮੈਟੋ ਕੰਪਨੀ ਮੇਰੀ ਵਧੀਆ ਕੰਮ ਕਰਨ ਨੂੰ ਦੇ ਰਹੀ ਆ ਅਤੇ ਰੱਬ 'ਤੇ ਵਿਸ਼ਵਾਸ ਹੈ ਪੂਰਾ ਕਿ ਮੈਨੂੰ ਜੇ ਹੁਣ ਸਾਥ ਦੇ ਰਿਹਾ ਵਾ ਗੁਰੂ ਰਾਮਦਾਸ, ਜੇ ਮੇਰਾ ਹੁਣ ਸਾਥ ਦੇ ਰਿਹਾ ਵਾ, ਅੱਗੇ ਵੀ ਮੇਰਾ ਸਾਥ ਦਊਗਾ।
ਰੱਬ 'ਤੇ ਵਿਸ਼ਵਾਸ?
ਬਾਬਾ ਦੀਪ ਸਿੰਘ ਦੀ ਨਗਰੀ, ਬਾਬਾ ਦੀਪ ਸਿੰਘ ਜੀ ਬਹੁਤ ਸਾਥ ਦਿੰਦੇ ਲੋਕਾਂ ਦਾ, ਅਤੇ ਜੇ ਬਾਬਾ ਦੀਪ ਸਿੰਘ ਜੀ ਸਾਥ ਦੇਣਗੇ ਤਾਂ ਸਾਰਾ ਕੁਝ ਸਹੀ ਹੋਏਗਾ।
ਭਾਜੀ, ਪਰਿਵਾਰ 'ਚ ਜਾਣਨਾ ਚਾਹਾਂਗੇ ਕੌਣ ਕੌਣ ਨੇ, ਕਿਸ ਤਰ੍ਹਾਂ ਕਿੰਨੇ ਮੈਂਬਰ ਨੇ ਪਰਿਵਾਰ ਦੇ ਵਿੱਚ?
ਪਰਿਵਾਰ 'ਚ ਮੇਰੀ ਮੰਮੀ ਆ ਜੀ, ਦੋ ਭੈਣਾਂ ਨੇ ਅਤੇ ਇੱਕ ਭਣੇਵਾਂ ਵਾ।
ਤੇ ਕਿਸ ਤਰ੍ਹਾਂ ਘਰ ਪਰਿਵਾਰ ਕਿਸ ਤਰ੍ਹਾਂ ਚੱਲ ਰਿਹਾ ਵਾ, ਕਿਸ ਤਰ੍ਹਾਂ ਖਰਚੇ ਕੱਢਦੇ ਹੋ ਹੁਣ, ਕਿਸ ਤਰ੍ਹਾਂ ਘਰ ਦਾ ਰੋਟੀ ਪਾਣੀ ਚੱਲਦਾ?
ਸਰ, ਪਹਿਲਾਂ ਮੈਂ ਟੇਲਰ ਦਾ ਕੰਮ ਕਰਦਾ ਸੀ। ਟੇਲਰ ਦੇ ਕੰਮ 'ਚ ਮੈਨੂੰ ਇੰਨਾ ਬੈਨੀਫਿਟ ਨਹੀਂ ਮਿਲਿਆ ਅਤੇ ਹੁਣ ਮੈਂ ਜ਼ੋਮੈਟੋ ਦਾ ਕੰਮ ਕਰਦਾ ਵਾਂ ਅਤੇ ਜ਼ੋਮੈਟੋ ਦਾ ਕੰਮ ਨਾਲ ਚਲੋ ਮੇਰਾ ਘਰ ਦਾ ਖਰਚਾ ਵਧੀਆ ਤੁਰਨ ਦਿਆ ਵਾ।
ਤੇ ਪਰਿਵਾਰ ਦੇ ਵਿੱਚ ਮਤਲਬ ਕਿ ਆਪ ਹੀ ਤੁਸੀਂ ਖਰਚਾ ਚਲਾਉਂਦੇ ਹੋ ਘਰ 'ਚ, ਪਰਿਵਾਰ ਮਾਤਾ ਨੂੰ ਜਾਂ ਭੈਣਾਂ ਨੂੰ ਆਪ ਖਰਚਾ ਦਿੰਦੇ ਹੋ?
ਹਾਂਜੀ ਹਾਂਜੀ ਸਰ, ਮੈਂ ਸਾਰਾ ਕੁਝ ਆਪ ਹੀ ਖਰਚਾ ਕਰਦਾ ਵਾਂ। ਮਾਤਾ ਨੂੰ ਵੀ ਦਿੰਦਾ ਵਾਂ, ਭੈਣਾਂ ਨੂੰ ਵੀ ਦਿੰਦਾ ਵਾਂ। ਜੇ ਮੰਮੀ ਨੇ, ਛੋਟੀ ਕੁੜੀ ਤਾਂ ਵਿਆਹੀ ਹੋਈ ਆ, ਜੇ ਛੋਟੀ ਕੁੜੀ ਕੋਲ ਜਾਣਾ ਹੋਵੇ ਤਾਂ ਸਾਰਾ ਖਰਚਾ ਮੈਂ ਹੀ ਦੇ ਕੇ ਤੋਰਦਾ ਉਹਨਾਂ ਨੂੰ। ਤੇ ਸਾਰਾ ਖਰਚਾ ਜਦੋਂ ਜ਼ਿੰਮੇਵਾਰੀ ਰੱਬ ਨੇ ਪਾ ਹੀ ਦਿੱਤੀ ਆ ਤੇ ਫਿਰ ਜ਼ਿੰਮੇਵਾਰੀ ਨਾਲ ਲੜੋ, ਕਿਉਂ ਤੋਂ ਪਿੱਛੇ ਹਟਣਾ ਵਾ? ਨਸ਼ੇ 'ਚ ਕਾਹਤੋਂ ਪੈਣਾ ਵਾ? ਨਸ਼ੇ ਤੇ ਤੁਹਾਨੂੰ ਪਤਾ ਫਿਰ ਖਰਾਬ ਕਰਦੇ ਨੇ।
ਭਾਜੀ, ਤੁਸੀਂ ਨਸ਼ੇ ਦਾ ਇੱਕ ਜ਼ਿਕਰ ਬੜਾ ਕਰ ਰਹੇ ਹੋ, ਨਸ਼ੇ ਨਾਲ ਕੋਈ ਹੱਡ ਬੀਤੀ ਹੋਈ ਪਈ ਹੈ ਪਰਿਵਾਰ 'ਚ, ਕੁਛ ਹੋਈ ਹੈ? ਨਸ਼ੇ ਦੀ ਤੁਸੀਂ ਬੜਾ ਜ਼ਿਕਰ ਕਰ ਰਹੇ ਹੋ, ਕੀ ਗੱਲ ਨਸ਼ੇ ਨਾਲ ਕੁਛ ਵੱਖਰੀ ਹੈਗੀ ਹੈ ਗੱਲਬਾਤ?
ਨਸ਼ੇ ਨਾਲ ਸਰ ਇਹੋ ਹੀ ਹੈ, ਮੇਰੇ ਬ੍ਰਦਰ ਦੀ ਡੈਥ ਹੋਈ ਹੈ 85 ਸਾਲ, 85 ਦੀ ਕਿਲੋ weight 'ਚ ਉਹਦੀ ਬਾਕਸਿੰਗ ਦੀ ਗੇਮ ਸੀ, ਫੌਜ ਦੀ ਨੌਕਰੀ ਕਰਦਾ ਸੀ ਉਹ। ਅਤੇ ਮੈਨੂੰ ਤਾਂ ਦੁੱਖ ਹੋਣਾ ਹੀ ਆ ਕਿ ਨਸ਼ੇ ਦੇ ਖਿਲਾਫ ਮੈਂ ਬੋਲਣਾ ਹੀ ਬੋਲਣਾ ਵਾ। ਜਿਹੜਾ ਮੇਰੇ ਕੋਲ ਚੈਨਲ ਇੰਟਰਵਿਊ ਲਏਗਾ, ਮੈਂ ਤਾਂ ਉਸ ਨਸ਼ੇ ਦੇ ਖਿਲਾਫ ਬੋਲਾਂਗਾ ਬੋਲਾਂਗਾ, ਕਿਉਂਕਿ ਮੈਂ ਤਾਂ ਜਿੰਨਾ ਮੈਂ ਦੁਖੀ ਹਾਂ ਇਸ ਟਾਈਮ 'ਤੇ ਨਸ਼ੇ ਦੇ ਹਾਲਾਤਾਂ ਨਾਲ, ਤੇ ਮੈਨੂੰ ਪਤਾ ਵਾ, ਹੋਰ ਤਾਂ ਕਿਸੇ ਨੂੰ ਕੋਈ ਮੈਂ ਦੱਸ ਨਹੀਂ ਸਕਦਾ।
ਅੱਛਾ ਭਾਜੀ, ਕੀ ਮਤਲਬ ਕਿ ਭਰਾ ਆਰਮੀ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ ਦੀ ਦੇਸ਼ ਦੀ ਸੇਵਾ ਦੇ ਬਾਰੇ ਤੁਸੀਂ ਕਹਿ ਰਹੇ ਹੋ, ਬਾਕਸਿੰਗ ਵੀ ਖੇਡਦੇ ਰਹੇ ਆ, ਕਿਸ ਤਰ੍ਹਾਂ ਨਸ਼ੇ ਦੇ ਵਿੱਚ ਪੈ ਗਏ, ਕਿਸ ਤਰ੍ਹਾਂ ਕੀ?
ਸਰ, ਉਹਨੇ 5 ਸਾਲ ਨੌਕਰੀ ਕੀਤੀ ਹੈ। 5 ਸਾਲ ਉਹਨੇ ਗਲੇਸ਼ੀਅਰ 'ਚ ਹੀ ਡਿਊਟੀ ਕੀਤੀ ਆ, ਜਿੱਥੇ ਕਿ -0 ਡਿਗਰੀ ਟੈਂਪਰੇਚਰ ਹੁੰਦਾ ਵਾ, ਉੱਥੇ ਹੀ ਉਹਨੇ 5 ਸਾਲ ਕੱਢੇ ਆ। ਅਤੇ ਨਸ਼ੇ ਦੀ ਦਲਦਲ 'ਚ ਇੱਥੋਂ ਹੀ ਪੈ ਗਿਆ। ਅੰਮ੍ਰਿਤਸਰ ਆ ਕੇ ਜਦੋਂ ਛੁੱਟੀ ਆਉਂਦਾ ਰਿਹਾ, ਉਦੋਂ ਨਸ਼ੇ ਦਲਦਲ 'ਚ ਫਸਦਾ ਗਿਆ ਹੌਲੀ ਹੌਲੀ। ਮੁੰਡੇ ਤੁਹਾਨੂੰ ਪਤਾ ਮਿਲ ਜਾਂਦੇ ਨੇ ਨਸ਼ੇ ਵਾਲੇ, ਪਹਿਲਾਂ ਦਿੰਦੇ, ਪੀਣ ਨੂੰ ਦਿੰਦੇ ਨੇ, ਲੋਕੀ ਕਹਿੰਦੇ ਵੀ ਲਾਓ ਟੀਕਾ, ਅਤੇ ਮੁੜ ਕੇ ਕਹਿੰਦੇ ਲਿਆਓ ਪੈਸੇ। ਅਤੇ ਸਾਡਾ ਤਾਂ ਘਰ ਹੀ ਵਿਕ ਗਿਆ ਸਾਰਾ, ਸਾਰਾ ਕੁਝ ਵਿਕਿਆ ਗਿਆ। ਮੇਰੇ ਹਾਲਾਤ ਇਹੋ ਜਿਹੇ ਇਸ ਟਾਈਮ ਮਾੜੇ ਨੇ ਕਿ ਮੈਂ ਇੱਕ ਕਮਰਾ ਮੇਰੇ ਕੋਲ ਅਤੇ ਉਹਦੇ ਵਿੱਚ ਹੀ ਮੈਂ ਰਹਿ ਰਿਹਾ ਸਾਰਾ ਟੱਬਰ।
ਨਹੀਂ, ਮਤਲਬ ਕਿ ਕਿਸ ਤਰ੍ਹਾਂ ਭਰਾ ਜਦੋਂ ਚਲੇ ਗਿਆ ਤੇ ਕਿਸ ਤਰ੍ਹਾਂ ਇੱਕਦਮ ਤੇ ਇੱਕ ਤਾਂ ਤੁਸੀਂ ਫਿਜ਼ੀਕਲੀ ਠੀਕ ਨਹੀਂ ਹੋ, ਇੱਕਦਮ ਜਦੋਂ ਸਿਰ 'ਤੇ ਜ਼ਿੰਮੇਵਾਰੀਆਂ ਪਈਆਂ ਤੇ ਕੀ ਉਸ ਟਾਈਮ ਕੀ ਸਥਿਤੀ ਸੀ ਤੁਹਾਡੀ, ਕਿਸ ਤਰ੍ਹਾਂ ਤੁਸੀਂ ਹੈਂਡਲ ਕੀਤਾ ਆਪਣੇ ਆਪ ਨੂੰ?
ਸਰ, ਭਰਾ ਦੀ ਵੀ ਡੈਥ ਹੋ ਗਈ, ਪਾਪਾ ਦੀ ਵੀ ਡੈਥ ਹੋ ਗਈ ਅਤੇ ਉਸ ਤੋਂ ਬਾਅਦ ਜ਼ਿੰਮੇਵਾਰੀ ਸਾਰੀ ਮੇਰੇ 'ਤੇ ਆ ਗਈ। ਅਤੇ ਕਹਿੰਦੇ ਜੇ ਪਿਓ ਦੀ ਅਤੇ ਭਰਾ ਦੀ ਡੈਥ ਹੋ ਜੇ ਤਾਂ ਫਿਰ ਇੱਕ ਜਿਹੜਾ ਪੁੱਤ ਬਚਦਾ, ਫਿਰ ਉਹਦਾ ਹੀ ਫਰਜ਼ ਬਣਦਾ ਵਾ ਵੀ ਉਹਨੇ ਹੀ ਸਾਰਾ ਕੁਝ ਕਰਨਾ ਹੁੰਦਾ ਵਾ ਅਤੇ ਉਹ ਤੋਂ ਇਲਾਵਾ ਹੋਰ ਕੁਝ ਬਾਹਰੋਂ ਤਾਂ ਕੋਈ ਆ ਕੇ ਕਰੇਗਾ ਨਹੀਂ। ਅਤੇ ਉਸ ਤੋਂ ਬਾਅਦ ਮੇਰੀ ਸਾਰੀ ਜ਼ਿੰਮੇਵਾਰੀ ਮੇਰੇ 'ਤੇ ਆ ਗਈ ਅਤੇ ਮੈਂ ਜ਼ਿੰਮੇਵਾਰੀਆਂ ਨਿਭਾ ਰਿਹਾ ਉਦੋਂ ਦੀਆਂ। ਮੈਂ ਕਹਿੰਦਾ ਵਾਂ ਵੀ ਚਲੋ ਜੋ ਵੀ ਪਰਮਾਤਮਾ ਨੇ ਸੇਵਾ ਲਾਈ ਆ, ਘਰਦਿਆਂ ਦੀ ਸੇਵਾ ਲਾਈ ਆ। ਹੁਣ ਕਿਸੇ ਵੇਲੇ ਮੇਰਾ ਜ਼ਿਕਰ ਆਉਂਦਾ ਕਿ ਚਲੋ ਮੇਰੀ ਵਾਈਫ ਹੋਵੇ ਕਿ ਬੰਦਾ ਦੁੱਖ ਸੁੱਖ ਬਹਿ ਕੇ ਗੱਲ ਕਰੇ। ਜੋ ਆਪਣੀ ਵਾਈਫ ਨਾਲ ਗੱਲ ਕਰ ਲੈਣੀ, ਨਾ ਉਹਦਾ ਆਪਾਂ ਭੈਣ ਨਾਲ ਕਰ ਸਕਦੇ ਹਾਂ ਅਤੇ ਨਾ ਤਾਂ ਉਹ ਮਾਂ ਨਾਲ ਕਰ ਸਕਦੇ ਹਾਂ। ਅਤੇ ਮਾਂ ਨਾਲ ਵੀ ਉਹ ਗੱਲ ਨਹੀਂ ਹੁੰਦੀ ਅਤੇ ਭੈਣ ਨਾਲ ਵੀ ਉਹ ਗੱਲ ਨਹੀਂ ਹੁੰਦੀ ਜੋ ਆਪਣੀ ਇੱਕ ਵਾਈਫ ਨਾਲ, ਇੱਕ ਜੀਵਨ ਸਾਥੀ ਨਾਲ ਆਪਾਂ ਸ਼ੇਅਰ ਕਰ ਸਕਦੇ ਹਾਂ। ਚਲੋ ਜੇ ਪਰਮਾਤਮਾ ਨੇ ਚਾਹਿਆ, ਗੁਰੂ ਰਾਮਦਾਸ ਨੇ ਚਾਹਿਆ ਤਾਂ ਉਹ ਵੀ ਕਦੇ ਮਿਲ ਜੇਗੀ।
ਤੇ ਭਾਜੀ, ਅਕਸਰ ਹੀ ਵੈਸੇ ਸਰਕਾਰ ਦੇ ਹਮੇਸ਼ਾ ਕਦੀ ਕਦੀ ਗੱਲ ਦਾਅਵੇ ਕਰਦੀਆਂ, ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਸਰਕਾਰਾਂ ਨਾਲ ਕੀ ਵੋਟ ਪਾਉਂਦੇ ਹੋ, ਇੱਕ ਵੋਟ ਦਾ ਹੱਕ ਹੈ ਤੁਹਾਡੇ ਕੋਲ ਆ, ਸਰਕਾਰਾਂ ਨਾਲ ਕੋਈ ਹੈਲਪ ਆਈ ਹੈ ਜ਼ਿੰਦਗੀ 'ਚ ਕਦੀ, ਜਾਂ ਤੁਸੀਂ ਹੈਂਡੀਕੈਪਡ ਹੋ, ਜਾਂ ਕਦੀ ਕੋਈ ਹੈਲਪ ਆਈ ਸਰਕਾਰ ਵੱਲੋਂ ਕੁਝ ਪੈਨਸ਼ਨ ਦੇ ਰੂਪ 'ਚ ਜਾਂ ਕੁਛ ਕਦੀ ਸਰਕਾਰ ਦੇ ਨਾਲ?
ਸਰ, ਪੈਨਸ਼ਨ ਪਹਿਲਾਂ 1500 ਰੁਪਈਆ ਸੀ, ਮੁੜ ਕੇ ਭਗਵੰਤ ਮਾਨ ਸਰਕਾਰ ਆਈ ਆ ਅਤੇ ਉਹ ਕਹਿੰਦੀ 2500 ਰੁਪਈਆ ਪੈਨਸ਼ਨ ਕਰਾਂਗੇ, ਪਰ ਅੱਜ ਤੱਕ 2500 ਰੁਪਈਆ ਹੋਇਆ ਨਹੀਂ ਆ। 2-2.5 ਸਾਲ ਹੋ ਗਏ ਆ ਭਗਵੰਤ ਮਾਨ ਸਰਕਾਰ ਬਣੀ ਨੂੰ ਵੀ ਅਤੇ 2500 ਰੁਪਈਆ ਅੱਜ ਨਹੀਂ ਹੋਈ। ਨੌਕਰੀਆਂ ਦੇ ਤੀਆਂ, ਉਹ ਕਰਤੀਆਂ, ਮੈਨੂੰ ਤਾਂ ਲੱਗਦਾ ਨਹੀਂ ਵੀ ਕਿਸੇ ਘਰ 'ਚ ਕਿਸੇ ਨੂੰ ਨੌਕਰੀ ਮਿਲੀ ਹੋਵੇ। ਮੈਂ ਤਾਂ ਅੱਜ ਤੱਕ ਵੇਖਿਆ ਨਹੀਂ ਆ ਵੀ ਭਗਵੰਤ ਮਾਨ ਸਰਕਾਰ ਕਹਿੰਦੀ ਉਸ ਟਾਈਮ 'ਤੇ ਵੀ ਨੌਕਰੀਆਂ ਦਿੱਤੀਆਂ ਜਾਣਗੀਆਂ, ਹਰ ਘਰ 'ਚ ਇੱਕ ਨੌਕਰੀ, ਸਰਕਾਰੀ ਨੌਕਰੀ 'ਤੇ ਬੰਦਾ ਰੱਖਿਆ ਜਾਏਗਾ। ਮੈਨੂੰ ਨਹੀਂ ਲੱਗਦਾ ਕਿ ਕੋਈ ਨੌਕਰੀ ਮਿਲੀ ਕਿਸੇ ਨੂੰ। ਅਤੇ ਪਰ ਮੇਰੇ ਵਾਸਤੇ ਚਲੋ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਚਲੋ ਹੈਂਡੀਕੈਪ ਆ, ਵੀ ਪਰਿਵਾਰ ਆ, ਸਾਰਿਆਂ ਦਾ ਸੋਚਣਾ ਚਾਹੀਦਾ। ਮੈਂ ਤਾਂ ਕਹਾਂਗਾ ਸਾਰਿਆਂ ਦਾ ਸੋਚੇ ਸਰਕਾਰ ਵੀ ਹੈਂਡੀਕੈਪ ਆ, ਹੈਂਡੀਕੈਪ ਆ, ਵੀ ਚਲੋ ਸੋਚੇ ਸਰਕਾਰ 2500 ਰੁਪਈਆ ਪੈਨਸ਼ਨ ਤਾਂ ਕਰ ਸਕਦੀ ਹੈ ਨਾ, ਜਿਹੜੇ ਉਹਦੇ ਹੱਥ 'ਚ ਆ ਉਹ ਤਾਂ ਕਰ ਸਕਦੀ ਹੈ ਨਾ। 2500 ਨੂੰ 3 ਸਾਲ ਹੋ ਗਏ ਲਾਰਾ ਲਾਉਂਦਿਆਂ ਨੂੰ, 2500 ਰੁਪਈਆ ਪੈਨਸ਼ਨ ਕਰ ਦਾਂਗੇ, 2500 ਰੁਪਈਆ ਪੈਨਸ਼ਨ ਕਰ ਦਾਂਗੇ, ਪਰ ਮੈਂ ਤਾਂ ਅੱਜ ਤੱਕ 2500 ਰੁਪਈਆ ਹੱਥ 'ਚ ਆਇਆ ਵੇਖਿਆ ਨਹੀਂ ਹੈ। 1500 ਰੁਪਈਏ ਤੁਹਾਨੂੰ ਪਤਾ ਵੀ ਘਰ ਨਹੀਂ ਚੱਲਦਾ। ਜੇ ਮੈਂ ਉਹ ਇਕੱਲਾ ਉਹਦੇ ਸਿਰ 'ਤੇ ਡਿਪੈਂਡ ਹੋਵਾਂ ਤਾਂ ਫਿਰ ਮੈਂ ਘਰ ਕਿਸ ਤਰ੍ਹਾਂ ਚਲਾ ਲਾਂਗਾ? ਉਹ ਤਾਂ ਮੇਰੀ ਹਿੰਮਤ ਆ ਕਿ ਮੈਂ ਚਲੋ ਇਹ ਆਪਣੀ ਹਿੰਮਤ ਨਾਲ ਕੰਮ ਕਰ ਰਿਹਾ ਵਾਂ, ਨਹੀਂ ਤਾਂ ਮੇਰੇ ਜਿੰਨੀ ਮੇਰੀ ਉਮਰ ਹੋ ਗਈ ਹੈ 47 ਸਾਲ, ਜਦੇ ਚੰਗੇ ਭਲੇ ਜਿਹੜੇ ਆ ਉਹ ਸਾਥ ਛੱਡ ਜਾਂਦੇ ਆ ਅਤੇ ਮੈਂ ਤਾਂ ਫਿਰ ਵੀ ਹਿੰਮਤ ਨਹੀਂ ਛੱਡ ਰਿਹਾ।
ਭਾਜੀ, ਕਿਸ ਤਰ੍ਹਾਂ ਰੱਬ ਨਾਲ ਗੱਲਾਂ ਕਰਦੇ ਜਾਂ ਕਦੀ ਆਪਣੇ ਆਪ ਨਾਲ? ਕਿਉਂਕਿ ਅਕਸਰ ਲੋਕੀ ਜ਼ਿੰਦਗੀ ਦੇ ਵਿੱਚ ਕਦੀ ਕੋਈ ਨਾ ਕੋਈ ਗੱਲ 'ਚ ਕੋਈ, ਕਦੀ ਕਿਸੇ ਨੂੰ ਪੈਸੇ ਦੀ ਪ੍ਰੋਬਲਮ ਆ, ਕਦੀ ਕਿਸੇ ਨੂੰ ਰਿਸ਼ਤਿਆਂ ਦੀ ਪ੍ਰੋਬਲਮ ਆ, ਕਦੀ ਕਿਸੇ ਨੂੰ ਕਿਸੇ ਤੋਂ ਪ੍ਰੋਬਲਮ ਆ, ਕਦੀ ਕਿਸੇ ਨੂੰ ਬਿਮਾਰੀ ਹੈ, ਹਰ ਇੱਕ ਨੂੰ ਮਤਲਬ ਕਿ ਜ਼ਿੰਦਗੀ ਦੇ ਵਿੱਚ ਪ੍ਰੋਬਲਮ ਹੁੰਦੀ ਹੈ, ਪਰ ਉਹ ਜਦੋਂ ਬੰਦਾ ਉਹੋ ਜਿਹੇ ਥੋਟ ਆਉਂਦੇ ਉਹ ਤੋਂ ਬਾਹਰ ਨਿਕਲ ਕੇ ਅੱਗੇ ਵੱਧਦਾ। ਤੁਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਬਾਹਰ ਨਿਕਲਦੇ ਹੋ ਉਸ ਚੀਜ਼ ਤੋਂ, ਜਦੋਂ ਕੁਛ ਕਦੀ ਨਮੋਸ਼ੀ ਹੁੰਦੀ ਹੋਵੇਗੀ ਕਿ ਇਸ ਤਰ੍ਹਾਂ ਆ ਜਾਂ ਕਿਵੇਂ ਆ, ਇਹ ਖਰਚੇ ਆ ਜਾਂ ਕਿਸ ਤਰ੍ਹਾਂ, ਕਿਸ ਤਰ੍ਹਾਂ ਉਸ ਚੀਜ਼ ਤੋਂ ਬਾਹਰ ਨਿਕਲ ਕੇ ਫਿਰ ਜ਼ਿੰਦਗੀ ਦੇ ਵਿੱਚ ਅੱਗੇ ਵੱਧਦੇ ਹੋ?
ਮੈਂ ਤਾਂ ਸਰ ਰਾਤ ਸੌਂ ਜਾਂਦਾ ਵਾਂ ਅਤੇ ਪਰਮਾਤਮਾ 'ਤੇ ਸਭ ਕੁਝ ਛੱਡ ਦਿੰਦਾ ਵਾਂ ਵੀ ਜੋ ਉਹਨੇ ਕਰਨਾ ਸਵੇਰੇ ਵਧੀਆ ਹੀ ਕਰਨਾ ਵਾ। ਪਰਮਾਤਮਾ ਇੰਨਾ ਵੀ ਸਵੇਰੇ ਜੇ ਰਾਤ ਨੂੰ ਸਵਾ ਕੇ ਭੁੱਖਾ ਜਾਂ ਰੋਟੀ ਖਵਾ ਕੇ ਸੌਂਦਾ ਵਾ ਤਾਂ ਸਵੇਰੇ ਉੱਠਦੇ ਨੂੰ ਰੋਟੀ ਉਹਨੇ ਪਹਿਲਾਂ ਤਿਆਰ ਰੱਖੀ ਹੁੰਦੀ ਆ। ਮੈਂ ਤਾਂ ਕਹਿੰਦਾ ਵੀ ਵਧੀਆ ਕੰਮ ਕਰੋ, ਕੰਮ ਕਰਨ 'ਚ ਹੀ ਬੈਨੀਫਿਟ ਆ, ਹੋਰ ਕਿਸੇ ਚੀਜ਼ 'ਚ ਬੈਨੀਫਿਟ ਨਹੀਂ ਹੈਗਾ। ਭੀਖ ਮੰਗਣ ਨਾਲ ਕੋਈ ਬੈਨੀਫਿਟ ਨਹੀਂ ਹੋਇਆ ਅੱਜ ਤੱਕ। ਮੈਨੂੰ ਤਾਂ ਲੱਗਦਾ ਨਹੀਂ ਆ ਵੀ ਜੇ ਆਪਾਂ ਨੂੰ ਕੋਈ 10 ਰੁਪਈਏ ਦੇ ਵੀ ਜਾਂਦਾ ਤਾਂ ਨਾਲ 36 ਗੱਲਾਂ ਵੀ ਸੁਣਾ ਜਾਂਦਾ ਵਾ।
ਭਾਜੀ, ਚਲੋ ਤੁਹਾਡੇ ਜ਼ੋਮੈਟੋ ਵਾਲੇ ਕੰਮ ਤੇ ਆ ਜਾਂਦੇ ਹਾਂ। ਕਿਸ ਤਰ੍ਹਾਂ ਸਬੱਬ ਬਣਿਆ ਇਸ ਕੰਪਨੀ ਦੇ ਵਿੱਚ ਕੰਮ ਕਰਨ ਦਾ, ਡਿਲੀਵਰੀ ਕੰਮ ਕਰਨ ਦਾ? ਤੇ ਆ ਮੈਂ ਦੇਖ ਰਿਹਾ ਤੁਸੀਂ ਸੈਟਅਪ ਕੀਤਾ ਹੋਇਆ ਐਕਟਿਵਾ ਦਾ, ਦੂਸਰੇ ਤਰੀਕੇ ਆਪਣੇ ਤਿੰਨ ਟਾਇਰ ਲਗਾਏ ਹੋਏ ਨੇ। ਕਿਸ ਤਰ੍ਹਾਂ ਸਬੱਬ ਬਣਿਆ ਇਹਦੇ ਵਿੱਚ ਕੰਮ ਕਰਨ ਦਾ?
ਇਹ ਸਰ ਮੈਨੂੰ ਹੈਂਡੀਕੈਪ ਐਕਟਿਵਾ ਮੇਰੀ ਸਰ, ਅਤੇ ਦੂਜਾ ਮੇਰਾ ਸਬੱਬ ਬਣਿਆ, ਚਲੋ ਮੇਰੇ ਆਂਟੀ ਸੀ ਮੇਰੇ ਕੰਮ ਕਰਦਾ ਨੇ ਜਿੰਨਾ ਕੁ, ਉਹਨਾਂ ਨੇ ਮੈਨੂੰ ਪੈਸੇ ਦਿੱਤੇ ਸੀ ਵੀ ਤੂੰ ਆਪਣੀ ਆਈਡੀ ਲਾ ਲਾ, ਅਤੇ ਮੈਂ ਉਹਨਾਂ ਦੇ ਕਹਿਣ 'ਤੇ ਆਈਡੀ ਲਾ ਲਈ ਅਤੇ ਚਲੋ ਵਧੀਆ ਵਾ, ਬੈਨੀਫਿਟ ਵਧੀਆ ਮਿਲ ਰਿਹਾ ਵਾ। ਚਲੋ ਮੈਂ ਤਾਂ ਕਹਿੰਦਾ ਵੀ ਹੋਰ ਮੁੰਡੇ ਵੀ ਮਿਹਨਤ ਕਰਨ, ਜੇ ਮੈਂ ਜ਼ੋਮੈਟੋ ਕੰਪਨੀ 'ਚ ਕੰਮ ਕਰ ਸਕਦਾ, ਮੈਂ ਨਸ਼ੇ ਨੂੰ ਛੱਡ ਕੇ ਜ਼ੋਮੈਟੋ ਕੰਪਨੀ 'ਚ ਹੀ ਕੰਮ ਕਰਨ। ਚਲੋ ਹੋਰ ਕੰਪਨੀਆਂ ਵੀ ਤੁਰੀਆਂ ਬਥੇਰੀਆਂ ਨੇ, ਜਿਹੜੀ ਸਵੀਗੀ ਆ, ਜ਼ੋਮੈਟੋ ਵਾ, ਪਚੈਟੋ ਆਈ ਹੋਈ ਆ ਕੰਪਨੀ, ਨਵੀਆਂ ਕੰਪਨੀਆਂ ਆਈਆਂ ਹੋਈਆਂ ਨੇ। ਮਿਹਨਤ ਕਰਕੇ ਖਾਓ, ਭੀਖ ਮੰਗਣ ਨਾਲ, ਨਸ਼ਾ ਕਰਨਾ ਕੋਈ ਤੁਹਾਡਾ ਮਸਲਾ ਹੱਲ ਨਹੀਂ ਹੋਣਾ, ਸਗੋਂ ਘਰਦਿਆਂ ਨੂੰ ਤੁਸੀਂ ਤੰਗ ਕਰਨਾ ਜੇ।
ਤੇ ਭਾਜੀ, ਕੀ ਵੱਖਰੀ ਫੈਸਿਲਿਟੀਜ਼ ਤੁਹਾਨੂੰ ਦੇਖਣ ਨੂੰ ਮਿਲਦੀਆਂ ਵਾ ਜਿਹੜੀ ਇੱਕ ਹੈਂਡੀਕੈਪਡ ਤੇ ਆਮ ਜਿਹੜੇ ਡਿਲੀਵਰੀ ਬੋਆਏਜ਼ ਹੁੰਦੇ ਉਹਨਾਂ ਦੇ ਵਿੱਚੋਂ ਕੀ ਫੈਸਿਲਿਟੀਜ਼ ਮਿਲਦੀਆਂ ਵੱਖਰੀਆਂ, ਕੰਪਨੀ ਕੀ ਦਿੰਦੀ?
ਸਰ ਮੈਨੂੰ ਕੰਪਨੀ ਜਿਹੜਾ ਮੈਨੂੰ ਦੂਜੇ ਮੁੰਡਿਆਂ ਨੂੰ ਆਰਡਰ ਪੈਂਦਾ ਵਾ 20 ਰੁਪਏ ਦਾ ਅਤੇ ਮੈਨੂੰ ਆਰਡਰ ਪੈਂਦਾ ਵਾ 80 ਰੁਪਏ ਦਾ। ਫੈਸਿਲਿਟੀ ਇਹ ਆ ਵੀ 80 ਰੁਪਏ ਦਾ ਆਰਡਰ ਪੈਂਦਾ ਮੈਨੂੰ, ਜਿਹੜਾ ਜਿਵੇਂ ਕੰਪਨੀ ਨੇ ਮੇਰਾ ਚਲੋ ਸੋਚਿਆ ਹੋਇਆ, ਹੈਂਡੀਕੈਪ ਆਈਡੀ ਲਾਈ ਹੋਈ ਆ ਅਤੇ ਕੰਪਨੀ ਮੈਨੂੰ 80 ਰੁਪਈਏ ਆਰਡਰ ਦੇ ਦੇ ਰਹੀ ਆ। ਦੂਜੇ ਮੁੰਡਿਆਂ ਨਾਲੋਂ ਬੈਨੀਫਿਟ ਹੀ ਆ ਮੈਨੂੰ। ਮੰਨ ਲਓ 12 ਆਰਡਰ ਵੀ ਲਾ ਲਏ ਅਤੇ 800, 850 ਰੁਪਈਆ ਬਣ ਜਾਂਦਾ ਵਾ।
ਭਾਜੀ, ਟਾਈਮ ਡਿਊਰੇਸ਼ਨਸ ਕੀ ਹੁੰਦਾ ਹੈ ਰੂਟੀਨ ਦੇ ਵਿੱਚ, ਕਿਸ ਤਰ੍ਹਾਂ ਮੈਨੇਜ ਕਰਦੇ ਹੋ ਟਾਈਮ ਨੂੰ ਕਿ ਸਵੇਰੇ ਕਿੰਨੇ ਵਜੇ ਤੋਂ ਸ਼ੁਰੂਆਤ ਕਰਦੇ ਹੋ ਤੇ ਕਿੰਨੇ ਵਜੇ ਤੱਕ ਰਾਤ ਤੱਕ ਮਿਹਨਤ ਕਰਦੇ ਹੋ?
ਸਵੇਰੇ ਸਰ ਮੈਂ 8 ਵਜੇ ਮਿਹਨਤ ਕਰਦਾ ਵਾਂ ਅਤੇ ਰਾਤ ਨੂੰ 10 ਵਜੇ ਤੱਕ ਕਰਨੀ ਪੈਂਦੀ ਹੈ।
ਕਿਸ ਤਰ੍ਹਾਂ ਮਤਲਬ ਕਿ ਸਵੇਰੇ ਕਿਸ ਤਰ੍ਹਾਂ ਆਰਡਰਸ ਕਿੱਦਾਂ ਰਿਸੀਵ ਕਰਦੇ ਹੋ, ਕਿਸ ਤਰ੍ਹਾਂ ਡਿਲੀਵਰ ਕਰਦੇ ਹੋ?
ਸਰ ਮੈਂ ਆਰਡਰ ਕਸਟਮਰ ਨੂੰ ਜਦ ਰੈਸਟੋਰੈਂਟ 'ਤੇ ਜਾਂਦਾ ਵਾਂ, ਉਦੋਂ ਰੈਸਟੋਰੈਂਟ ਵਾਲੇ ਨੂੰ ਕਾਲ ਕਰ ਦਿੰਦਾ ਵਾਂ। ਜਦੋਂ ਕਸਟਮਰ ਦੇ ਘਰ ਦੇ ਲਾਗੇ ਜਾਈਦਾ, ਉਦੋਂ ਕਸਟਮਰ ਨੂੰ ਕਾਲ ਕਰਦੀ ਹੈ, ਕਸਟਮਰ ਆਪੇ ਰਿਸੀਵ ਕਰ ਲੈਂਦਾ।
ਤੇ ਭਾਜੀ, ਅਕਸਰ ਹੀ ਕਦੀ ਕਦੀ ਵੀਡੀਓਜ਼ ਵਾਇਰਲ ਹੁੰਦੀਆਂ ਨੇ ਕਿ ਜਦੋਂ ਇੱਕ ਡਿਲੀਵਰੀ ਬੋਏ ਆਉਂਦਾ, ਕਦੀ ਕਦੀ ਰੈਸਟੋਰੈਂਟ ਵਾਲਿਆਂ ਦਾ ਬਿਹੇਵੀਅਰ ਸਹੀ ਨਹੀਂ ਹੁੰਦੇ ਜਾਂ ਕਦੀ ਕਸਟਮਰਾਂ ਦਾ ਬਿਹੇਵੀਅਰ ਸਹੀ ਨਹੀਂ ਹੁੰਦਾ। ਬੜੀਆਂ ਸੋਸ਼ਲ ਮੀਡੀਆ 'ਤੇ ਇਹੋ ਜਿਹੀ ਵੀਡੀਓ ਵਾਇਰਲਸ ਹੁੰਦੀਆਂ ਨੇ। ਤੁਹਾਡੇ ਨਾਲ ਕਦੀ ਇੱਦਾਂ ਪਰਸਨਲ ਤੌਰ 'ਤੇ ਕਦੀ ਇੱਦਾਂ ਦਾ ਬਿਹੇਵੀਅਰ ਹੋਇਆ ਕਦੀ ਜਾਂ ਕੁਛ ਕਿਸ ਤਰ੍ਹਾਂ ਦਾ ਤੁਹਾਨੂੰ ਡੀਲਿੰਗ ਹੁੰਦੀ ਹੈ?
ਸਰ ਮੇਰੇ ਨਾਲ ਕੋਈ ਐਸਾ ਕਸਟਮਰ ਨੇ ਮਿਸਬਿਹੇਵ ਨਹੀਂ ਕੀਤਾ। ਮੈਂ ਐਵੇਂ ਝੂਠ ਬੋਲ ਕੇ ਕਹਿੰਦਾ ਕਿ ਕਸਟਮਰ ਨੇ ਮਿਸਬਿਹੇਵ ਕੀਤਾ ਵਾ। ਕਸਟਮਰ ਮੇਰੇ ਨਾਲ ਬਹੁਤ ਸਾਥ ਦਿੰਦਾ ਵਾ, ਰਿਸਪੋਂਸ ਦਿੰਦਾ ਮੈਨੂੰ।
ਹਾਂਜੀ ਹਾਂਜੀ
ਕਸਟਮਰ ਮੈਨੂੰ ਬਹੁਤ ਵਧੀਆ ਰਿਸਪੋਂਸ ਦਿੰਦਾ ਵਾ, ਰੈਸਟੋਰੈਂਟ ਵਾਲੇ ਵੀ ਬਹੁਤ ਵਧੀਆ ਰਿਸਪੋਂਸ ਦਿੰਦੇ ਆ।
ਅੱਛਾ।
ਭਲਾ ਤੀਸਰੀ ਮੰਜ਼ਿਲ 'ਤੇ ਰੈਸਟੋਰੈਂਟ ਹੋਵੇ ਤਾਂ ਥੱਲੇ ਆਰਡਰ ਫੜਾ ਕੇ ਜਾਂਦੇ ਆ।
ਅੱਛਾ, ਥੱਲੇ ਫੜਾ ਜਾਂਦੇ?
ਹਾਂਜੀ ਹਾਂਜੀ, ਥੱਲੇ ਆਰਡਰ ਫੜਾ ਜਾਂਦੇ ਆ ਅਤੇ ਕਦੀ ਉਹਨਾਂ ਨੇ ਮਿਸਬਿਹੇਵ ਨਹੀਂ ਕੀਤਾ ਇਹੋ ਜਿਹਾ।
ਭਾਜੀ, ਪੂਰੇ ਦਿਨ ਤੇ ਪੂਰੇ ਮਹੀਨੇ ਤੇ ਤੁਸੀਂ ਕੰਮ ਨਹੀਂ ਕਰਦੇ ਹੋਵੋਗੇ, ਕਦੀ ਕਦੀ ਛੁੱਟੀ ਵੀ ਵੱਜ ਜਾਂਦੀ ਹੋਵੇਗੀ, ਕਦੇ ਸਿਹਤ ਨਾ ਠੀਕ ਹੋਣ ਕਰਕੇ ਕਿਸੇ ਦਿਨ ਪੈਸੇ ਦਿਹਾੜੀ ਮਰ ਜਾਂਦੀ ਹੁੰਦੀ, ਉੱਦਣ ਕਿੱਦਾਂ ਦਾ ਮਤਲਬ ਕਿ ਮਹਿਸੂਸ ਹੁੰਦਾ ਕਿ ਇੱਕ ਦਿਨ ਰਹਿ ਗਿਆ? ਕਿਉਂਕਿ ਅਕਸਰ ਹੀ ਮਿਡਲ ਕਲਾਸ ਜਿਹੜੇ ਘੱਟ ਜਿਵੇਂ ਅਸੀਂ ਕਮਾਉਣ ਵਾਲੇ ਲੋਕ ਹੁੰਦੇ, ਸਾਡੇ ਲਈ ਤਾਂ ਇੱਕ ਦਿਨ ਪੈਸੇ ਚੱਲ ਜਾਣ ਤਾਂ ਮੁਸ਼ਕਿਲ ਹੋ ਜਾਂਦਾ, ਘਰ 'ਚ ਸਮਾਨ ਆਉਣ ਜਾਂਦਾ। ਉਸ ਦਿਨ ਕਿੱਦਾਂ ਮਤਲਬ ਕੀ ਕਰਦੇ ਹੋ ਤੁਸੀਂ?
ਤੇ ਸਰ ਉਸ ਦਿਨ ਵੀ ਚਲੋ ਛੁੱਟੀ ਵੱਜ ਜਾਂਦੀ ਹੈ ਕਿਸੇ ਵੇਲੇ, ਚਲੋ ਕਿਸੇ ਵੇਲੇ ਕਿਤੇ ਜਾਣਾ ਪੈਂਦਾ ਵਾ ਜਾਂ ਬੁਖਾਰ ਚੜ੍ਹ ਗਿਆ, ਕੁਛ ਹੋ ਗਿਆ।
ਅਤੇ ਬੁਖਾਰ ਚੜ੍ਹ ਗਿਆ, ਕੁਛ ਹੋ ਗਿਆ, ਚਲੋ ਫਿਰ ਉਸ ਤਰ੍ਹਾਂ ਛੁੱਟੀ ਤਾਂ ਵੱਜ ਜਾਂਦੀ, ਪਰ ਨੁਕਸਾਨ ਵੀ ਹੋ ਜਾਂਦਾ ਡਿਊਟੀ ਤੋਂ, ਨੁਕਸਾਨ ਹੋ ਜਾਂਦਾ ਵਾ। ਫਿਰ ਸੋਚੀਦਾ ਚਲੋ ਕੋਈ ਨਹੀਂ ਆ, ਜਿਹੜਾ ਉਹ ਛੁੱਟੀ ਵੱਜ ਹੀ ਗਈ ਹੈ ਤਾਂ ਕੋਈ ਗੱਲ ਨਹੀਂ ਹੈ, ਅਗਲੇ ਦਿਨ ਕੰਮ ਕਰ ਲਾਂਗੇ, ਉਹ ਥੋੜ੍ਹਾ ਜਿਹਾ ਵੱਧ ਕੰਮ ਕਰ ਲਾਂਗੇ।
ਭਾਜੀ, ਅਕਸਰ ਕਹਿੰਦੇ ਇੱਕ ਮਾਂ ਹੀ ਹੁੰਦੀ ਹੈ, ਚਾਹੇ ਬੱਚਾ ਜਿੰਨਾ ਮਰਜ਼ੀ ਵੱਡਾ ਹੋ ਜਾਏ, ਬੱਚਾ ਮਾਂ ਦੇ ਲਈ ਬੱਚਾ ਹੀ ਰਹਿੰਦਾ ਹੈ ਨਾ। ਅਤੇ ਮਾਂ ਦੇ ਨਾਲ ਕਿਸ ਤਰ੍ਹਾਂ ਹੈਗੀ ਹੈ, ਮਾਂ ਖੁਸ਼ ਹੁੰਦੀ ਹੈ ਕਿ ਮੇਰਾ ਮੁੰਡਾ ਇਸ ਉਮਰ 'ਚ ਇਸ ਹਾਲਤ 'ਚ ਵੀ ਮਿਹਨਤ ਕਰ ਰਿਹਾ? ਆਮ ਇੱਕ ਲੋਕਾਂ ਨਾਲੋਂ ਤਾਂ ਇਹ ਵੱਖਰੇ ਹੀ ਹੋ ਤੁਸੀਂ।
ਸਰ, ਮਾਂ ਨੂੰ ਖੁਸ਼ੀ ਤਾਂ ਹੁੰਦੀ ਆ। ਮਾਂ ਨੂੰ ਹੁਣ ਮੰਨ ਲਓ ਵੀ ਪੁੱਤ ਲਿਆ ਕੇ ਪੈਸੇ ਫੜਾਏਗਾ ਤਾਂ ਮਾਂ ਨੂੰ ਤਾਂ ਖੁਸ਼ੀ ਹੋਏਗੀ। ਮਾਂ ਨੂੰ ਖੁਸ਼ੀ ਹੁੰਦੀ ਆ, ਮਾਂ ਮੇਰੀ ਰੋਟੀ ਪਾਣੀ ਮੈਨੂੰ ਲਾ ਕੇ ਦਿੰਦੀ ਆ, ਕੱਪੜਾ ਲੀੜਾ ਧੋ ਕੇ ਦਿੰਦੀ ਆ, ਸਾਰਾ ਕੁਝ ਕਰਕੇ ਦਿੰਦੀ ਆ। ਚਲੋ ਵੀ ਮਾਂ ਦੇ ਨਾਲ ਖੁਸ਼ੀ ਤਾਂ ਹੁੰਦੀ ਆ ਸਾਰੀ।
ਭਾਈ, ਆਖਰੀ ਸਵਾਲ ਹੈ, ਜਿਹੜੇ ਲੋਕ ਨੇ ਉਹਨਾਂ ਨੂੰ ਕੀ ਇੱਕ ਸੰਦੇਸ਼ ਲਾਉਣਾ ਚਾਹੋਗੇ ਕਿ ਤੁਸੀਂ ਬੜੇ ਜ਼ਿੰਦਗੀ 'ਚ ਫੇਸ ਕੀਤੇ ਨੇ ਚੈਲੰਜਸ, ਫਿਰ ਇਸ ਮੁਕਾਮ 'ਤੇ ਪਹੁੰਚੇ, ਹਾਲੇ ਵੀ ਮਿਹਨਤ ਕਰ ਰਹੇ ਹੋ, ਜ਼ਿੰਦਗੀ 'ਚ ਮਿਹਨਤ ਜਾਰੀ ਹੈ, ਅਤੇ ਜਿਹੜੇ ਲੋਕ ਨੇ ਅਕਸਰ ਹੀ ਆਪਣਾ ਨੂੰ ਢਿੱਲਾ ਸਮਝ ਕੇ ਬਹਿ ਜਾਂਦੇ ਨੇ, ਰੱਬ ਨੂੰ ਬੋਲਦੇ ਨੇ, ਨਮੋ ਗੱਲਾਂ ਕਰਦੇ ਨੇ ਕਿ ਰੱਬ ਸਾਡੇ ਨਾਲ ਹੀ ਕਿਉਂ, ਉਹਨਾਂ ਨੂੰ ਕੀ ਇੱਕ ਸੰਦੇਸ਼ ਲਾਉਣਾ ਚਾਹੋਗੇ ਜਿਹੜੇ ਤੁਹਾਡੇ ਤੋਂ ਕੁਛ ਸਿੱਖਣ, ਜੇ ਤੁਸੀਂ ਜ਼ਿੰਦਗੀ 'ਚ ਅੱਗੇ ਵੱਧ ਸਕਦੇ ਹੋ ਤਾਂ ਉਹ ਕਿਉਂ ਨਹੀਂ?
ਸਰ, ਮੈਂ ਸੰਦੇਸ਼ ਇਹੋ ਲਾਉਣਾ ਚਾਹੁੰਦਾ ਵਾਂ ਕਿ ਮਾੜੇ ਕੰਮ ਨਾ ਕਰੋ, ਭੀਖਾਂ ਨਾ ਮੰਗੋ, ਭੀਖਾਂ ਮੰਗਣ 'ਚ ਕੋਈ ਫਾਇਦਾ ਨਹੀਂ ਜੇ ਹੋਣਾ। ਮਿਹਨਤ ਕਰ ਲਓ, ਥੋੜ੍ਹੀ ਖਾ ਲਓ, ਥੋੜ੍ਹੀ ਜਿਹੀ ਕਮਾਈ ਆ ਵੀ ਥੋੜ੍ਹੀ ਖਾ ਲਓਗੇ ਤਾਂ ਉਹ 'ਚ ਤੁਹਾਨੂੰ ਸਕੂਨ ਮਿਲੇਗਾ। ਜੇ ਤਾਂ ਆਪਾਂ ਭੀਖ ਮੰਗ ਕੇ ਖਾਵਾਂਗੇ, ਉਹ 'ਚ ਆਪਾਂ ਨੂੰ ਸਕੂਨ ਕੋਈ ਨਹੀਂ ਮਿਲਣਾ। ਉਹਦੇ ਵਾਸਤੇ ਆਪਾਂ ਨੂੰ ਸਵੇਰੇ ਫਿਰ ਉੱਠਣ ਵਾਸਤੇ ਮੰਗਣਾ ਪੈਣਾ ਵਾ। ਅਤੇ ਇਹਦੇ ਨਾਲ ਮਿਹਨਤ ਕੀਤੀ ਹੋਊਗੀ, 50 ਰੁਪਈਏ ਵੀ ਕਮਾਏ ਹੋਣਗੇ ਆਪਾਂ, ਤਾਂ ਉਹਦੇ 'ਚ ਵੀ ਆਪਾਂ ਨੂੰ ਸਕੂਨ ਮਿਲ ਜਾਣਾ। ਆਪਾਂ 10-20 ਰੁਪਈਆਂ ਦੀ ਰੋਟੀ ਖਾ ਲਾਂਗੇ ਵਿੱਚੋਂ, ਤਾਂ ਉਹਦੇ 'ਚ ਵੀ ਆਪਾਂ ਨੂੰ ਸਕੂਨ ਮਿਲ ਜਾਣਾ ਵਾ। ਨਸ਼ਾ ਨਾ ਕਰੋ, ਨਸ਼ੇ ਤੋਂ ਬਚੋ ਅਤੇ ਦੂਜੀ ਗੱਲ ਭੀਖ ਨਾ ਮੰਗੋ।
ਜੀ, ਧੰਨਵਾਦ। ਜਿਸ ਤਰ੍ਹਾਂ ਕਿ ਇਸ ਵੀਰ ਜੀ ਹੋਣਾ ਨਾਲ ਗੱਲਬਾਤ ਕੀਤੀ ਹੈ, ਕਿੰਨੀ ਕੁ ਇਹ ਇੱਕ ਵਧੀਆ ਜ਼ਿੰਦਗੀ ਹੈ। ਹੈਂਡੀਕੈਪਡ ਸੀਗੇ ਬਚਪਨ 'ਚ ਹੀ, ਪਰ ਫਿਰ ਵੀ ਰੱਬ ਤੋਂ ਕੋਈ ਕਦੇ ਵੀ ਸ਼ਿਕਵਾ ਨਹੀਂ ਰਿਹਾ, ਫਿਰ ਵੀ ਜ਼ਿੰਦਗੀ 'ਚ ਅੱਗੇ ਵੱਧ ਗਏ, ਪਰਿਵਾਰ ਚਲਾ ਰਹੇ ਨੇ ਆਪਣਾ। ਅਤੇ ਇੱਕ ਨਸ਼ੇ ਦੀ ਜ਼ਰੂਰ ਗੱਲ ਕੀਤੀ ਹੈ। ਸਰਕਾਰਾਂ ਜਿਹੜੇ ਹਮੇਸ਼ਾ ਦਾਅਵੇ ਕਰਦੀਆਂ ਨੇ ਕਿ ਨਸ਼ਾ ਜਿਹੜਾ ਕਿ ਪੰਜਾਬ ਦੇ ਵਿੱਚ ਮੁੱਕ ਚੁੱਕਿਆ, ਪਰ ਹਾਲੇ ਨਹੀਂ। ਨਸ਼ਾ ਪਿੰਡਾਂ ਤੋਂ ਹੁੰਦਾ ਹੁੰਦਾ, ਸ਼ਹਿਰਾਂ ਤੋਂ ਹੁੰਦਾ ਹੁੰਦਾ, ਹੁਣ ਸ਼ਹਿਰਾਂ ਦੀ ਗਲੀਆਂ ਤੱਕ ਪਹੁੰਚ ਗਿਆ। ਕਿ ਜਿਵੇਂ ਵੀਰ ਜੀ ਹੁਣਾਂ ਦੱਸਿਆ, ਆਰਮੀ ਦੇ ਵਿੱਚ ਸੀਗਾ, ਆਰਮੀ ਦੇ ਵਿੱਚ ਭਰਾ ਜਿਹੜਾ ਸੀ ਕਿ ਜਦੋਂ ਛੁੱਟੀ ਆਉਂਦਾ ਸੀ, ਨਸ਼ੇ ਨੇ ਉਸ ਭਰਾ ਨੂੰ ਵੀ ਖਤਮ ਕਰ ਦਿੱਤਾ। ਨਸ਼ਾ ਜਿਹੜਾ ਹੈ ਕਿ ਹਲੇ ਵੀ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਲੋਕਾਂ ਦੀ ਜ਼ਿੰਦਗੀ ਖਰਾਬ ਕਰਦਾ ਹੋਇਆ ਨਜ਼ਰ ਆ ਰਿਹਾ, ਤੇ ਇਹੋ ਜਿਹੇ ਜਿਹੜੇ ਵੀਰ ਨੇ ਫਿਰ ਵੀ ਮਿਹਨਤ ਜ਼ਿੰਦਗੀ ਦੇ ਵਿੱਚ ਕਰ ਰਹੇ ਸੀ। ਆਸ ਕਰਦੇ ਹਾਂ ਤੁਸੀਂ ਇਹਨਾਂ ਤੋਂ ਜ਼ਿੰਦਗੀ 'ਚ ਕੁਛ ਸਿੱਖੋ ਤੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧੋਗੇ। ਮੈਨੂੰ ਦਿਓ ਇਜਾਜ਼ਤ, ਰਮੇਸ਼ ਚ ਕਵਲ, Sanjha TV, Amritsar.